ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Lovepreet Singh page ਤੇ, YouTube channel ਤੇ। ਅੱਜ ਤੁਹਾਨੂੰ ਹਰੇ ਚਾਰੇ ਦੀ ਬੋਲੀ ਫਿਰ ਦਿਖਾ ਰਹੇ ਹਾਂ। ਨਵੇਂ ਸਾਲ ਦੀਆਂ ਮੁਬਾਰਕਾਂ ਸਾਰਿਆਂ ਨੂੰ। 11 ਵੱਜ ਕੇ 1 ਮਿੰਟ ਹੋ ਚੁੱਕਿਆ, ਬੋਲੀ ਸ਼ੁਰੂ ਹੋਣ ਜਾ ਰਹੀ ਹੈ। ਚਲੋ ਚੱਲਦੇ ਹਾਂ ਪਹਿਲੀ ਟਰਾਲੀ ਵੱਲ।
ਬਈ ਅੱਜ 100 ਤੋਂ ਨਾ ਲੱਗੀ ਯਾਰ, ਤੋਂ ਲੱਗਿਆ ਕਰ ਮੁੜ ਕੇ ਅੱਗੇ।
ਬਰਸੀਨ ਦੀ ਬੋਲੀ ਸ਼ੁਰੂ ਬਈ।
ਬੋਲੋ। 150, 300, 25, 400, 400, 400, 400।
400।
ਬੋਲਾਂ ਬਾਈ ਨੇ 400 ਰੁਪਏ ਬਾਈ ਜੀ।
400 ਰੁਪਏ ਬਈ ਬਰਸੀਨ ਦਾ ਰੇਟ। ਚੱਲਦੇ ਹਾਂ ਅੱਗੇ, ਅਗਲੀ ਟਰਾਲੀ ਵੱਲ।
ਨਹੀਂ ਨਹੀਂ, ਇੱਕ ਲਾਈਨ ਵਿੱਚ ਕੇਵਲ ਪਹਿਲਾਂ ਇੱਕ ਲਾਈਨ। ਉਹ ਨਹੀਂ ਨਹੀਂ, ਇੱਕ ਲਾਈਨ ਵਿੱਚ ਤੈਨੂੰ ਨਹੀਂ ਪਤਾ। ਨਹੀਂ ਨਹੀਂ, ਕਲੇਸ਼ ਨਹੀਂ।
ਬੋਲੋ ਬਾਈ।
ਖਬਾਰ ਨੇ ਮੁੜ ਕੇ ਬਿਨਾਂ ਬੜੀਆਂ ਪੜ ਦਿੰਦੇ। ਪੜ ਲੋ ਕਰਨੀ ਜਿੰਨੇ ਹੁਣ ਕਰੀ।
ਹੈਂ? 100 ਰੁਪਿਆ, 25, 150, 52, 54, 50, 60, 65, 75, 80, 85, 200 ਰੁਪਿਆ, 5, 10, 11, 211, 13, 213 ਰੁਪਏ, 15, 16, 17, 18, 20, 22, 300, 5, 10, 12, 14, 15, 316, 17, 18, 19, 20, 21, 22, 25, 26, 27, 28, 30, 31, 35, 36, 40, 41, 42, 43, 343, 343।
ਕਿਵੇਂ ਬਈ? ਵਧਾਈਆਂ ਤੈਨੂੰ ਵੀ।
ਕਿਹਦੇ ਹੈ? ਉਧਰ ਆ ਬਈ। 343 ਬੋਲਾਂਗੇ ਨਾ। 44, 45, 350, 55, 52, 60, 61, 70, 71, 80, 81, 82, 83, 85, 86, 90, 91, 400। 400 ਬੋਲਾਂਗੇ ਨਾ? 1, 10, 11, 15, 16, 16 ਬੋਲਾਂਗੇ ਨਾ? 416 ਰੁਪਏ।
416 ਰੁਪਏ ਬਈ ਜਮੀ ਦਾ ਰੇਟ ਆਲੀ ਦਾ, ਟਰਾਲੀ ਦਾ।
ਆਂਦੇ ਉਹ ਵੀ ਜਾਂਦੇ ਆ, ਸਾਰੇ ਹੀ ਜਾਂਦੇ ਆ।
ਇਹ ਕਿਹੜੇ ਸਾਡੇ ਲੈਂਦਾ ਕੋਈ
ਇਹ ਤਾਂ ਕੋਈ ਨਹੀਂ ਲੈਂਦਾ ਸਾਥੋਂ। ਭਾਈ ਜੀ, ਆ ਕਿਹੜਾ ਕਿਸ਼ਤ ਵਾਲੇ ਨਾ ਪੰਜ ਪੰਜ ਟਰਾਲੀਆਂ ਆ ਜਾਂਦੀਆਂ।
ਇਹ ਕੈਂਸਲ ਕਰਦੇ ਭਰਾਵਾ।
ਇਹ ਭਾ ਲੱਗਣਾ ਨਹੀਂ ਸੀ ਇਹ ਜਿਹੜਾ ਲੱਗ ਗਿਆ।
ਕਰਦੇ ਕੋਈ ਗੱਲ ਨਹੀਂ।
100 ਇਹਨੂੰ ਵੱਧ ਦੇ ਦੇ, ਕੀ ਹੋ ਜੂਗਾ? ਗਊ ਘਰ ਦੇਣਾ ਬਰੇ ਬਰੇ ਦਾ ਲੈਣਾ।
ਹੁਣ ਲੱਗ ਹੁਣ ਪਤਾ ਲੱਗ ਜੂ ਇਹਨਾਂ ਨੂੰ ਫਿਰ। ਹੁਣ
7 ਤਾਂ ਕਿਲੋਮੀਟਰ ਵਾਟ ਪੈਣੀ, ਇੱਥੋਂ 7 ਵੀ ਨਹੀਂ ਪੈਣੀ।
ਜਾ ਯਾਰ, ਲੈ ਜਾ।
ਇੱਕ ਥਾਂ ਤੇਰੇ ਪੱਠੇ ਲੈ ਜਾਣੇ ਆ।
ਕੋਈ ਨਹੀਂ, ਵਰੇ ਵਰੇ ਦਾ ਦੇਣਾ, ਅੱਜ ਨਾ ਰੌਲਾ ਪਾਓ।
ਨਵਾਂ ਸਾਲ।
ਉਹ ਛੱਡ ਯਾਰ।
ਮੁੜ ਕੇ 100 ਰਹਿ
ਮਿਲ ਜੂਗਾ 100 ਰੁਪਏ, ਨਾ ਦਿੱਤਾ ਮੈਥੋਂ ਲੈ ਲਾ ਲੈ, ਹੋਰ ਦੱਸ। ਕਿੱਡੀ ਗੱਲ ਆ ਯਾਰ।
ਅੱਜ ਜਮੀ ਵੱਧ ਹੋਈ ਆ ਬਈ ਮੰਡੀ 'ਚ। ਮੱਕ ਦੀ ਹੈਗੀਆਂ ਦੋ ਟਰਾਲੀਆਂ।
100 ਰੁਪਿਆ।
ਬੁੱਲ।
100, 150, 55, 200, 1, 2, 3, 4, 250, 51, 52, 54, 54, 61, 63, 65, 67, 267 ਬੋਲਾਂਗੇ ਨਾ?
52,
68, 70, 71, 72, 73, ਹੈਂ? 75, 76, 77, 80, 300, 300 ਦੋ ਬੋਲੀਆਂ, 1, 5, 6, 10, 11, 15, 16, 17, 18, 19, 20, 21, 22, 23, 24, 25, 26, 27, 40, 340 ਬੋਲਾਂਗੇ ਨਾ? 340 ਰੁਪਏ ਬਾਈ।
340 ਰੁਪਏ ਬਈ ਵਾਲੀ ਟਰਾਲੀ।
ਤੂੰ ਤਾਂ ਕਹਿੰਦਾ 3 ਕੁਇੰਟਲ ਲੈਣੇ ਆ, ਬਾਕੀ ਕੌਣ ਲਊ? ਠੰਡ ਲੱਗਦੀ ਆ।
ਜਮੀ।
ਅੱਜ ਤਾਂ ਜਗਰੇਲਾ ਲੈਣਾ, ਜਗਰੇਲਾ। ਜਗਰੇਲਾ ਲੈਣਾ। ਉਹ ਆਇਆ ਜਗਰੇਲਾ। ਉਹ ਮਗਰ ਵੀ ਖੜਾ ਜਗਰੇਲਾ।
ਹਾਂ ਬਈ।
100 ਰੁਪਿਆ, 100, 100 ਰੁਪਿਆ। ਇੱਕ, ਪੰਜ, 150, 300, 300, ਇੱਕ,
ਦੋ, ਦੋ,
ਦੋ, ਤਿੰਨ, ਚਾਰ, ਪੰਜ, ਛੇ।
ਉਹਲੇ ਨਹੀਂ ਲੈਂਦੇ ਨੇ ਪੱਠੇ ਆ ਤੂੰ। 340 ਕਰ ਲੈਂਦੇ ਆ।
40।
ਪੰਜਾਬ ਭੋਲੇ ਨੂੰ।
ਭਰਾਵਾ, ਤੂੰ ਚੁੱਪ ਕਰ।
340।
ਹਾਂ।
ਬੋਲਾਂਗੇ ਨਾ?
ਹੋ ਗਿਆ ਕੰਮ।
340 ਬਾਈ।
ਹਾਂ, ਮਾਰੀ ਨਾ ਪੱਠੇ ਲਈਦੇ ਆ। ਤੈਨੂੰ ਪੱਠੇ ਲੈਣੇ ਹੁੰਦੇ ਤੈਨੂੰ।
ਨਮੂ ਮਰ ਢਿੱਲੀ ਵਾਲੀ ਕਰੀ ਕਰੀ।
340 ਰੁਪਏ ਗਏ ਬਈ ਆਰਡਰ। ਕਿਵੇਂ ਆ ਬਾਈ ਗੋਰੇ? ਹੋਰ ਬਾਈ?
ਸਵੇਰੇ ਲਵਾਂਗੇ, ਇੱਥੇ ਲੁੱਟਣ ਦੇ ਮੌਜਾਂ ਨਾਲ।
ਮੱਕ ਦੀ ਵਾਰੀ ਬਾਈ।
ਮੌਜਾਂ ਨਾਲ ਕੁਛ ਨਹੀਂ ਹੁੰਦਾ।
ਚੱਲਣ ਦੇ ਅੱਜ ਜਿੱਥੇ।
ਅੱਜ ਭਰਦੇ ਕੋਠੇ ਕੋਠੇ ਨਾਲ ਗਾਂਹ ਪਿਛਾਂਹ ਵਾਲੇ ਕਰਾਂ। ਇਹ ਤਾਂ ਇੱਕ ਦਿਨ ਆਉਣਾ ਹੀ ਪੈਣਾ ਪੁੰਜੇ।
ਹਾਂ।
ਚੱਲ ਰੱਖ 150।
150, 150, 150, 51।
ਇਹਨੂੰ ਦੇ ਦੇ ਭਰਾਵਾ।
ਨਹੀਂ ਬੋਲ।
52।
ਚੱਲ 200 ਕਰ ਦੇ ਯਾਰ।
200, ਇੱਕ, ਦੋ, ਤਿੰਨ, ਪੰਜ, ਛੇ, 26, 28, 30, 32, 36, 40, 51, 53, 55, 57, 60, 61, 63, 65, 70, 72, 300 ਰੁਪਿਆ।
ਦੋ ਕਰ ਦੇ। ਪੰਜ, 25, 27, 29, 31, 35, 40, 250, 52, 54, 56, 58, 60, 62, 64, 66, 71, 73, ਇੱਕ,
ਇੱਕ, ਦੋ, ਤਿੰਨ, 10, 11, 12, 320, 21, 22, 23, 24, 25, 26, 27, 28, 29, 30, 31, 32, 33, 34, 35, 36, 37, 40, 41, 42, 43, 45, 46, 48, 350, 51, 52, 53, 54, 54, 56, 60, 61, 65, 66, 70, 71, 75, 76, 80, 81, 81, 86, 87, 88, 90, 91, 92, 93, 94, 95, 96, 400।
320, 22, 24, 26, 28, 30, 32, 34, 36, 40, 42, 45, 48, 52, 53, 54, 60, 65, 70, 75, 80, 85, 87, 90, 92, 94, 96, ਇੱਕ,
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 15, 16, 17, 18, 20, 21, 22, 23, 24, 25, 26।
13, 15, 17, 20, 22, 24, 26,